ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਤੀਰਥ ਸਿੰਘ ਜੀ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ। ਰਿਫਿਊਜ਼ਡ ਕੇਸਸ ਨੂੰ ਬਹੁਤ ਵੱਡੀ ਗਿਣਤੀ 'ਚ ਇਹਨਾਂ ਨੇ ਵੀਜ਼ੇ ਦਵਾਏ ਨੇ। ਪਿਛਲੇ ਸਮਿਆਂ ਦੇ ਵਿੱਚ ਬਾਦਸ਼ਾਹਤ ਰਹੀ ਹੈ, ਹੁਣ ਫੇਰ ਰਿਫਿਊਜ਼ਲਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਪਰ ਅੱਜ ਗੱਲ ਜਿਹੜੀ ਕਰਨੀ ਹੈ ਕਿ ਦੁਬਾਰਾ Canada ਦੇ ਵੀਜ਼ੇ ਕਿਵੇਂ ਭੱਜਣਗੇ, ਧੜਾਧੜ ਵੀਜ਼ੇ ਕਦੋਂ ਲੱਗਣਗੇ, ਕਿਵੇਂ ਲੱਭਣ ਲੱਗਣਗੇ, ਕਦੋਂ ਕੁ ਦੀ ਆਸ ਹੈ, ਇਹਦੇ ਉੱਪਰ ਪੂਰੀ ਕਲੈਰਿਟੀ ਤੀਰਥ ਜੀ ਮੈਂ ਚਾਹੂੰਗਾ ਤੁਸੀਂ ਸਾਂਝੀ ਕਰੋ, ਕਿਉਂਕਿ ਸਟੂਡੈਂਟ ਇਹ ਸਮਝਣਾ ਚਾਹ ਰਹੇ ਨੇ ਕਿ ਵੀਜ਼ੇ ਦੀ ਸਪੀਡ ਬਣਨੀ ਕਦੋਂ ਹੈ। ਵੀਜ਼ੇ ਆ ਰਹੇ ਨੇ ਪਰ ਬੜੀ ਸਲੋ ਸਪੀਡ ਤੇ, ਬਹੁਤ ਜ਼ਿਆਦਾ ਸਕਸੈਸ ਰੇਟ ਨਹੀਂ, ਬਹੁਤ ਜ਼ਿਆਦਾ ਰਿਫਿਊਜ਼ਲ ਰੇਟ ਹੈ। ਜਦੋਂ ਵਿਦਿਆਰਥੀਆਂ ਨੂੰ ਇਹ ਲੱਗੇ ਕਿ ਸਕਸੈਸ ਰੇਟ ਵੱਧ ਗਿਆ, ਰਿਫਿਊਜ਼ਲ ਰੇਟ ਘਟ ਗਿਆ, ਉਹ ਸਮਾਂ ਆਏਗਾ ਜਾਂ ਨਹੀਂ ਆਏਗਾ, ਇਹਦੇ ਤੇ ਗੱਲ ਦੱਸੋ, ਕਦੋਂ ਆਏਗਾ?
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਉਹ ਟੌਪਿਕ ਆ ਜਿਹੜਾ ਕਿ ਨਾ ਸਾਰੇ ਬੰਦੇ ਸੁਣਨਾ ਚਾਹੁੰਦੇ ਆ, ਕਿਉਂਕਿ ਨਾ ਸੱਚਾਈ ਇਹ ਹੈ ਕਿ ਜਿੰਨੀਆਂ ਮਰਜ਼ੀ ਵਧੀਆ ਗੱਲਾਂ ਅਸੀਂ ਕਰ ਲਈਏ, ਸੱਚੀਆਂ ਕਰ ਲਈਏ, ਪਰ ਨਾ ਜਦ ਤੱਕ visa ਨਹੀਂ ਆਉਂਦਾ ਨਾ, ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੇਰੀ ਮੈਂ ਆਪਣੇ ਤੇ ਗੱਲ ਆ ਕੇ ਹਮੇਸ਼ਾ ਕਰਨਾ ਪਸੰਦ ਕਰਦਾ ਕਿ ਸਾਡੀ ਟੌਰ ਵੀਜ਼ੇ ਨਾਲ ਹੀ ਆ ਭਰਾ। ਜੇ visa ਨਹੀਂ ਆਇਆ ਨਾ ਤਾਂ ਕੋਈ ਵੈਲਿਊ ਨਹੀਂ, ਕੋਈ ਅਗਲੇ ਨੇ ਕਹਿਣਾ visa ਤਾਂ ਆਇਆ ਨਹੀਂ, ਫਿਰ ਕਾਹਦੀਆਂ ਗੱਲਾਂ ਰਹਿ ਗਈਆਂ। ਪਰ ਜਦ ਤੱਕ ਅਸੀਂ ਇਹ ਸਮਝਦੇ ਨਹੀਂ ਨਾ, ਕਦੀ ਵੀ ਕਿਸੇ ਦੇ ਏਜੰਟ ਦੇ ਹੱਥ visa ਨਹੀਂ ਆਉਂਦਾ। ਤੇ ਅੱਜ ਦੀ ਦੇਰ ਦੌਰ ਦੇ ਵਿੱਚ ਨਾ ਚੱਲਣ ਵੀ ਦਿਆ, ਅੱਛਾ ਫਲਾਣੇ ਬੰਦੇ ਨੇ ਤੇਰੀ ਫਾਈਲ ਲਾਈ ਨਾ, ਉਹਨੇ ਆਹ ਕਮੀ ਛੱਡਤੀ, ਆਹ ਕਮੀ ਛੱਡਤੀ, ਤਾਂ ਤੇਰਾ visa ਰਿਫਿਊਜ਼ ਆਇਆ ਹੋਣਾ। ਤੇ ਇਹ ਚੀਜ਼ ਅਸੀਂ ਅੱਜ ਤੱਕ, ਮੈਂ ਸਭ ਨੂੰ ਪਤਾ ਪੰਜਾਬ ਦੇ ਵਿੱਚ ਅਸੀਂ ਮੈਕਸਿਮਮ ਜੇ ਮੈਂ ਕਹੂੰਗਾ ਰਿਫਿਊਜ਼ਲ ਕੇਸਸ ਜੇ ਕੱਢਣ ਵਾਲੀ ਕੰਪਨੀ ਹੈ ਤੇ ਉਹ ਪਿਨੈਕਲ ਦੀ ਆ। ਤੇ ਅੱਜ ਤੱਕ ਜਿਹੜੇ ਬੱਚਿਆਂ ਨੇ ਸਾਡੇ ਤੋਂ ਕੇਸ ਲਵਾਏ ਨਾ, ਉਹ ਇਸ ਚੀਜ਼ ਦਾ ਗਵਾਹ ਹੋਣਗੇ। ਅਸੀਂ ਕਿਸੇ ਲਈ ਮਾੜਾ ਨਹੀਂ ਕਿਹਾ ਅੱਜ ਤੱਕ, ਨਾ ਹੀ ਕਦੀ ਕਿਹਾ ਕਿ ਅੱਛਾ ਤੇਰਾ ਪੁਰਾਣੇ ਏਜੰਟ ਨੇ ਅੱਛਾ ਨਹੀਂ ਲਾਇਆ, ਆਹ ਨਹੀਂ ਲਾਇਆ। ਸਿੱਧਾ ਕਿਹਾ ਭਰਾ ਫੈਮਿਲੀ ਇਨਫੋਰਮੇਸ਼ਨ ਫਾਰਮ ਲਿਆ ਦੇ ਆਪਣੇ, ਤੇ ਆਪਣੇ ਆ ਫਾਰਮ ਲਿਆ, ਪਰ ਗੱਲ ਖਤਮ, ਕੋਈ ਨਹੀਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਰੱਖ ਲਾ ਆਪਣੀ ਜੀ ਸੀਗੀ, ਰੱਖ ਲਾ ਆਪਣੀ ਐਸਓਪੀ, ਕੋਈ ਟੈਨਸ਼ਨ ਹੀ ਨਹੀਂ ਹੈਗੀ, ਕਿਉਂਕਿ ਇਹ ਚੀਜ਼ ਮੈਟਰ ਨਹੀਂ ਕਰਦੀ, ਕਿਉਂਕਿ Canada 'ਚ ਜਦੋਂ ਨਵੀਂ ਫਾਈਲ ਲੱਗਦੀ ਨਵੇਂ ਤਰੀਕੇ ਨਾਲ ਦੇਖੀ ਜਾਂਦੀ। ਇਹ ਚੀਜ਼ ਮੈਂ ਤੁਹਾਨੂੰ ਤਾਂ ਕਹਿ ਰਿਹਾ, ਇਸ ਵੇਲੇ ਨਾ ਕਿਸੇ ਦੀ ਜੇਬ 'ਚੋਂ ਪੈਸੇ ਕਢਾਉਣ ਦੇ ਮਾਰੇ ਨਾ ਪਤਾ ਨਹੀਂ ਪੁਰਾਣੇ ਏਜੰਟ ਬਾਰੇ ਕੀ ਕੁਝ ਕਹੀ ਜਾਂਦਾ, ਪਰ ਸੱਚਾਈ ਇਹੀ ਆ ਕਿ ਅੱਜ ਦੀ ਹਜੇ ਤੱਕ ਤਾਂ Canada ਦਾ ਦੋ ਹਜ਼ਾਰ ਪੱਚੀ ਦਾ ਦੌਰ ਬੜਾ ਚੈਲੰਜਿੰਗ ਰਿਹਾ ਵੀਜ਼ੇ ਦੀ ਵੀਜ਼ੇ ਲੈਣ ਦੀ ਗੱਲ ਕਰਾਂ, ਪਰ ਹੁਣ ਆਉਣ ਵਾਲਾ ਸਮਾਂ ਰਹਿਣਾ ਨਹੀਂ ਆ। ਤੋ ਇਸੇ ਲਈ ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ, ਤੁਸੀਂ college change ਕਰਨਾ ਜਾਂ ਕੋਰਸ ਚੇਂਜ ਕਰਨਾ, ਉਸ ਤੋਂ ਪਹਿਲਾਂ ਕੋਈ ਪਿਨੈਕਲ ਦੀ ਟੀਮ ਨੂੰ ਜਾਂ ਪਰਸਨਲੀ ਆ ਕੇ ਜ਼ਰੂਰ ਮਿਲਿਆ ਕਰੋ, ਕਿਉਂਕਿ ਅਸੀਂ ਓਨਲੀ ਫਾਈਲਿੰਗ ਵੀ ਕਰਦੇ ਹਾਂ ਕਿ ਜਿੱਥੇ ਅਸੀਂ ਬੱਚਿਆਂ ਦੇ ਸੇਮ ਕਾਲਜ ਕੋਰਸ ਤੇ ਵੀ ਅੱਜ ਤੱਕ ਪਤਾ ਨਹੀਂ ਕਿੰਨੇ ਸੈਂਕੜੇ ਹਜ਼ਾਰਾਂ 'ਚ ਵੀਜ਼ੇ ਲੈ ਲਏ ਹੋਣੇ ਓਨਲੀ ਫਾਈਲਿੰਗ, ਮਤਲਬ ਏਜੰਟ ਦੀ ਕਮਿਸ਼ਨ ਕਮਿਸ਼ਨ ਜਿਹੜੀ ਪੁਰਾਣੇ ਏਜੰਟ ਨੂੰ ਗਈ ਆ ਉਹਨਾਂ ਦੇ, ਤੇ ਬਟ ਹਾਂ ਬੱਚੇ ਦਾ visa ਆ ਗਿਆ, ਪਰ ਅਸੀਂ ਬੱਚੇ ਨਾਲ ਖੜ੍ਹੇ, ਕਿਉਂਕਿ ਨਾ ਰਿਫੰਡ ਪਾਉਣ ਦੇ ਵਿੱਚ, ਲੈਣ ਦੇਣ 'ਚ ਕਾਫੀ ਪੈਸੇ ਕੱਟ ਹੋ ਜਾਂਦੇ ਆ। ਤੇ ਹੁਣ ਮੈਂ ਗੱਲ ਪਹਿਲੇ ਮੁੱਦੇ ਤੇ ਆ ਜਾ। ਇਹ ਤਾਂ ਹੋ ਗਿਆ ਬੇਸਿਕ ਚੀਜ਼ਾਂ ਜਿਹੜੇ ਇਸ ਵੇਲੇ ਬੱਚੇ ਜਾਂ ਬੱਚਿਆਂ ਦੇ ਮਾਪੇ ਇਸ ਦੌਰ 'ਚ ਗੁਜ਼ਰ ਰਹੇ ਆ, ਤੇ ਢੇਰੀ ਨਾ ਢਾਓ, Canada ਉਹ ਕੰਟਰੀ ਆ ਰਿਫਿਊਜ਼ਲ ਤੋਂ ਬਾਅਦ visa ਦਿੰਦੀ ਆ। ਦੂਜੀ ਗੱਲ ਦੱਸ ਦੇਵਾਂ, ਆ ਪੰਦਰਾਂ ਸਤੰਬਰ ਕ੍ਰਾਸ ਹੋ ਚੁੱਕੀ ਆ, ਜਿੱਦਾਂ ਐਸ ਅਸੀਂ ਉਮੀਦ ਵੀ ਕਰ ਰਹੇ ਹੈਗੇ ਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ visa trend ਆ ਸਾਨੂੰ ਪੋਜ਼ਿਟਿਵ ਦੇਖਣ ਨੂੰ ਮਿਲ ਸਕਦਾ। ਕਿਉਂ ਮਿਲ ਸਕਦਾ ਵਾ, ਆਪਾਂ ਇਹ ਚੀਜ਼ ਫੈਕਟ ਨਾਲ ਗੱਲ ਕਰਾਂਗੇ, ਕਿਉਂਕਿ ਨਾ ਹੁਣ Canada ਨੇ ਜਿਹੜੀ ਆਪਣੀ visa ਕੌਂਸੂਲੇਟਸ ਜਿਹੜੀ ਪੂਰੀ ਟੀਮ ਹੈ, ਤਕਰੀਬਨ ਜਿਹੜੇ ਸੀਨੀਅਰਸ ਆ, ਉਹਨਾਂ ਦੀ ਹੁਣ ਬਦਲੀ ਕੀਤੀ ਆ। ਤੇ ਇਹ Canada ਦੀ ਨਾ ਹਿਸਟਰੀ ਆ, ਜੇ ਆਪਾਂ ਪਿੱਛੇ ਲੌਜਿਕ ਦੇਖਦੇ, ਜਿੰਨੀ ਵਾਰੀ ਵੀ ਇਹ ਚੀਜ਼ਾਂ ਚੇਂਜਸ Canada ਨੇ ਕੀਤੀਆਂ ਤੇ ਜਿਹੜਾ ਟ੍ਰੈਂਡ ਚੱਲਦਾ ਹੁੰਦਾ ਨਾ, ਉਸ ਤੋਂ ਇੱਕਦਮ ਆਪੋਜ਼ਿਟ ਟ੍ਰੈਂਡ ਆ ਜਾਂਦਾ। ਮੀਨਸ ਜੇ ਸਖਤੀ ਚੱਲਦੀ ਹੁੰਦੀ ਆ, ਨਰਮੀ ਆ ਜਾਂਦੀ, ਜਾਂ ਨਰਮੀ ਚੱਲਦੀ ਹੈ ਤਾਂ ਸਖਤੀ ਆ ਜਾਂਦੀ। ਇਹ ਚੀਜ਼ਾਂ ਪਿਛਲੀ ਵਾਰੀ ਵੀ ਹੋਈਆਂ ਸੀਗੀਆਂ, ਜਿਹੜੇ ਪਿਛਲੇ ਸਮੇਂ ਦੇ ਵਿੱਚ ਚਾਹੇ ਸੌ ਪਰਸੈਂਟ ਵੀਜ਼ਾ ਆਇਆ ਜਾਂ ਪਿਛਲੇ ਸਮੇਂ ਦੇ ਵਿੱਚ ਉਸ ਤੋਂ ਪਹਿਲਾਂ ਜਿਹੜੀਆਂ ਸਖਤੀਆਂ ਵੀ ਸੀਗੀਆਂ। ਸੋ ਇਹ ਚੀਜ਼ਾਂ ਹੋਈਆਂ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਜ਼ਰੂਰ ਮਿਲਣਗੀਆਂ। ਇਹ ਚੀਜ਼ਾਂ ਨਾ ਫੈਕਟ ਦੇ ਨਾਲ ਮੈਂ ਤੁਹਾਨੂੰ ਚੀਜ਼ਾਂ ਕਹਿ ਰਿਹਾ ਕਿ ਇਹ ਚੀਜ਼ਾਂ ਆਪਾਂ ਵੀਜ਼ੇ ਆਉਣ ਦੀ ਉਮੀਦਾਂ ਕਰਾਂਗੇ, ਬਟ ਆਪਾਂ ਵੀਜ਼ੇ ਦੇ ਕਰਕੇ ਕਿਤੇ ਆਪਣਾ ਕੀਮਤੀ ਪੈਸਾ ਜਾਂ ਕੀਮਤੀ ਸਮਾਂ ਕਿਸੇ ਗਲਤ ਹੱਥਾਂ ਦੇ ਵਿੱਚ ਨਾ ਚੜ੍ਹੀਏ ਕਿ Canada ਤਾਂ ਪਹੁੰਚਦਾ ਜਾਈਏ ਕਿ ਪਰ ਉੱਥੇ ਜਾ ਕੇ ਸਾਡੇ ਹੱਥ ਬੱਲੇ ਨਾ ਕੁਝ ਰਹਿ ਜਾਏ। ਉਹ ਚੀਜ਼ ਤੋਂ ਜ਼ਰੂਰ ਬਚਣਾ, ਕਿਉਂਕਿ ਇਸ ਵੇਲੇ ਜਿਹੜਾ Canada ਨਾ, ਉਹ Canada ਵਾ ਜਿਹੜਾ ਬੱਚਾ ਤਾਂ ਸੋਚ ਸਮਝ ਕੇ ਚੱਲੇਗਾ, ਪੂਰੀ ਪਲੈਨਿੰਗ ਨਾਲ ਚੱਲੇਗਾ, ਉਹ ਆਪਣੀ ਜ਼ਿੰਦਗੀ ਬਣਾ ਲੇਗਾ। ਕਿਉਂਕਿ ਨਾ ਹੁਣ ਮੇਰੇ ਤੋਂ ਆਲਰੇਡੀ ਲਾਈਵ ਐਗਜ਼ਾਮਪਲਸ ਆ, ਮੇਰੇ ਕਈ ਉੱਥੇ ਬੱਚੇ ਪਹੁੰਚੇ ਹੋਏ ਐਸੇ ਬਹੁਤ ਪਰੇਸ਼ਾਨ ਆ, ਕਹਿੰਦੇ ਪੀਆਰ ਨਹੀਂ ਮਿਲ ਰਹੀ। ਹੈਗੇ ਆ ਮੇਰੇ ਭੇਜੇ ਹੋਏ ਬੱਚੇ, ਪਰ ਕਈ ਬੱਚੇ ਇਦਾਂ ਦੇ ਵੀ ਹੈਗੇ ਆ, ਤੁਸੀਂ ਸੁਣ ਕੇ ਵੀ ਹੈਰਾਨ ਹੋ ਜਾਓਗੇ, ਸਾਢੇ ਤਿੰਨ ਤਿੰਨ ਸਾਲ, ਚਾਰ ਸਾਲ ਤੋਂ ਪਹਿਲਾਂ ਇਨ ਟਾਈਮ ਪੀਰੀਅਡ ਦੇ ਵਿੱਚ ਉਹ ਬੱਚੇ ਆਪਣੀ ਪੀਆਰ ਲੈ ਕੇ ਬੈਠੇ ਆ, ਗੇੜੇ ਮਾਰ ਗਏ ਇੰਡੀਆ ਦੇ ਵਿੱਚ, ਤੇ ਉਹ ਵੀ ਬੱਚੇ ਜਿਹੜੇ ਹੈਗੇ ਆ। ਪਰ ਉਹੀ ਆ ਨਾ ਕਿ ਕਈ ਬੱਚੇ ਬਹੁਤ ਜ਼ਿਆਦਾ ਕਰੀਅਰ ਗੋਲ ਓਰੀਐਂਟਡ, ਮਤਲਬ ਕਿ ਆਪਣੀ ਟਰੈਕ ਤੇ ਲੱਗੇ ਰਹੇ, ਮਤਲਬ ਕਿ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਨੇ ਕਰਨਾ ਕੀ ਹੈਗਾ ਵਾ। ਪਰ ਮੈਂ ਉਹੀ ਗੱਲ ਨਾ, ਮੈਂ ਮੇਰੇ ਸਾਰੇ ਮੇਰੇ ਬੱਚੇ, ਮੈਂ ਨਹੀਂ ਕਹਿੰਦਾ ਕਿ ਮੇਰੇ ਬੱਚੇ ਸਾਰੇ ਪੀਆਰ ਲੈ ਜਾਂਦੇ, ਮੇਰੇ ਬੱਚੇ ਕਿ ਸਟਕ ਵੀ ਜਿਹੜੇ ਹੈਗੇ। ਪਰ ਹਾਂ, ਜਿਹੜਾ ਬੱਚਾ ਤਾਂ ਸਾਡੇ ਨਾਲ ਹੈਗਾ, ਜਿੰਨੀ ਕੁ ਸਾਨੂੰ ਸੂਝ-ਬੂਝ ਹੈਗੀ ਆ, ਅਸੀਂ ਜਿੰਨੀ ਕੁ ਉਹਦੀ ਐਡਵਾਈਸ ਕਰ ਮਤਲਬ ਸਲਾਹ ਦੇ ਸਕਦੇ ਆ, ਅਸੀਂ ਉਹਦੇ ਨਾਲ ਜ਼ਰੂਰ ਖੜਦੇ ਆ। ਸੋ ਜੋ ਅਸੀਂ ਆਪਣੇ ਵੱਲੋਂ ਇਨਸਾਨੀਅਤ ਤੌਰ ਤੇ ਖੜਦੇ, ਅੱਜ ਤੱਕ ਵੀ ਭਾਵੇਂ ਹਜ਼ਾਰਾਂ ਬੱਚੇ ਭੇਜੇ ਤੇ ਹਰ ਬੱਚੇ ਮਾਪੇ ਨੂੰ ਆਪ ਜ਼ਰੂਰ ਮਿਲਦੇ ਆ ਅੱਜ ਤੱਕ ਵੀ। ਤੇ ਮੈਂ Canada ਦੇ ਜਿਹੜੇ ਬੱਚਿਆਂ ਦੀ ਫਾਈਲਾਂ ਹੁਣ ਇਸ ਵੇਲੇ ਰਿਫਿਊਜ਼ ਹੋਈਆਂ, ਉਹਨਾਂ ਨੂੰ ਕਹੂੰਗਾ ਢੇਰੀ ਢਾਉਣ ਦੀ ਜਮ੍ਹਾਂ ਲੋੜ ਨਹੀਂ ਹੈਗੀ। ਇੱਕ ਵਾਰੀ ਆਓ ਪਿਨੈਕਲ ਦੇ ਆਫਿਸ ਜਲੰਧਰ, ਅੰਮ੍ਰਿਤਸਰ, ਮਿਲਦੇ ਆ ਹਰ ਬੱਚੇ ਨੂੰ। ਹਾਂ, ਕੰਟਰੀ ਵੀ ਜੇ ਚੇਂਜ ਕਰਨੀ ਪਈ ਤੇ ਉਹ ਵੀ ਜੇ ਕਰਨੀ ਪਈ, ਜੇ ਪੂਰਾ ਕੁਝ ਹੀ ਹੋ ਚੁੱਕਾ ਹੋਇਆ, ਮਤਲਬ ਕਿ ਹੁਣ ਨਹੀਂ ਆਸ ਬਚੀ, ਫੇਰ ਕਰਾਂਗੇ, ਨਹੀਂ ਤਾਂ ਲੋੜ ਹੀ ਹੈ ਨਹੀਂ ਬਿਲਕੁਲ। ਤੁਸੀਂ Canada 'ਚ ਹਜੇ ਵੀ ਵੀਜ਼ਿਆਂ ਦੀ ਉਮੀਦ ਜ਼ਰੂਰ ਕਰ ਸਕਦੇ ਆ। ਪਹਿਲੀ ਗੱਲ, ਜਿਹੜਾ ਤਾਂ ਬੱਚਿਆਂ ਦੇ ਰਿਸ਼ਤੇਦਾਰ ਭੈਣ ਭਾਈ ਉੱਥੇ ਰਹਿੰਦੇ, ਉਹਨਾਂ ਤੇ ਜਾਣਾ ਹੀ Canada ਵਾ। ਸੋ ਉਹਦੇ ਨਾਲੋਂ ਮੈਂ ਹਮੇਸ਼ਾ ਜਿੱਥੇ ਵੀ ਮੈਨੂੰ ਮੌਕਾ ਮਿਲੇ, ਮੈਂ ਇਹ ਚੀਜ਼ ਜ਼ਰੂਰ ਕਹਿੰਦਾ ਹਰ ਮੰਚ ਤੇ ਕਿ ਸਮਾਂ ਨਾ ਖਰਾਬ ਹੋਣ ਦਿਓ। ਸਮਾਂ ਨਾ ਖਰਾਬ ਹੋਣ ਦਾ ਮਤਲਬ ਪਤਾ ਕਿ ਇਸ ਵੇਲੇ ਜੇ ਆਪਣੀ Canada ਦੀ ਫਾਈਲਾਂ ਲਾਈਆਂ, ਵੀਜ਼ਾ ਨਹੀਂ ਆ ਰਿਹਾ, ਫਾਈਲ ਐਮਬੈਸੀਆਂ ਦੇ ਵਿੱਚ ਜਾਂ ਲਾਉਣੀਆਂ, ਵੇਟ ਕਰ ਰਹੇ ਆ, ਆਪਣੇ ਸਕਿੱਲ ਤੇ ਕੰਮ ਕਰਦੇ ਰਹੋ, ਆਪਣੀ ਲੈਂਗੁਏਜ ਫ੍ਰੈਂਚ ਤੇ ਕੰਮ ਕਰਦੇ ਚੱਲੋ, ਉਹਨਾਂ ਚੀਜ਼ਾਂ ਤੇ ਕੰਮ ਕਰਦੇ ਚੱਲੋ, ਵੀਜ਼ਾ ਆ ਹੀ ਜਾਣਾ। ਪਰ ਜਿਹੜਾ ਇਹ ਸਮਾਂ ਜਿਹੜਾ ਨਾ, ਜਿਹੜਾ ਸਮਾਂ ਇਸ ਵੇਲੇ ਬੀਤ ਰਿਹਾ, ਇਹ ਨਹੀਂ ਜਿਹੜਾ ਕਿ ਵਾਪਸ ਆਉਣਾ। ਤੇ ਇਸ ਲਈ ਸੋਚ ਸਮਝ ਕੇ ਫੈਸਲਾ ਲਓ, ਮਗਰ ਲੱਗਣ ਦੀ ਕਿਸੇ ਦੇ ਲੋੜ ਨਹੀਂ ਹੈਗੀ, ਆਪ ਸਿਆਣਪ ਨਾਲ ਫੈਸਲਾ ਲਓ। ਸਭ ਤੋਂ ਵੱਡੀ ਸਲਾਹ ਪਤਾ ਕੌਣ ਦਿੰਦਾ? ਗੂਗਲ। ਗੂਗਲ ਤੇ ਜੇ ਤੁਸੀਂ ਕੋਈ ਚੀਜ਼ ਪੁੱਛਦੇ ਜਾਂ ਐਮਬੈਸੀ ਦੀ ਆਪਣੀ ਸਾਈਟਾਂ ਤੇ ਤੁਸੀਂ ਜਾ ਕੇ ਪ੍ਰੋਪਰ ਰਿਸਰਚ ਕਰ ਸਕਦੇ ਆ। ਕਿਸੇ ਚੀਜ਼ ਦੀ ਵੀ ਢੇਰੀ ਢਾਉਣ ਦੀ ਤੁਹਾਨੂੰ ਕਿਸੇ ਨੂੰ ਵੀ ਲੋੜ ਨਹੀਂ ਹੈਗੀ। ਤੇ ਅੱਜ ਇੱਕ ਹੋਰ ਚੀਜ਼ ਮੈਂ ਇਸੇ ਵੀਡੀਓ ਦੇ ਵਿੱਚ ਕਹਿ ਦੇਵਾਂ, ਬੱਚਿਆਂ ਨੂੰ ਨਾ ਇੱਕ ਡਰ ਵੀ ਹੈ, ਕਿਉਂਕਿ Canada ਨੇ ਸਟਾਰਟਿੰਗ 'ਚ ਕਿਹਾ ਸੀ ਕਿ ਅਸੀਂ ਕੋਟਾ ਸਿਸਟਮ ਆ, ਕਿਤੇ ਸਾਡਾ ਮੁੱਕ ਨਾ ਜਾਏ, ਸਾਡੀ ਫਾਈਲ ਨਾ ਵਾਪਸ ਲੱਗੇ, ਸਾਡੇ ਕਿਤੇ ਉਹਦੇ ਕਰਕੇ ਰਿਫਿਊਜ਼ਲ ਤਾਂ ਨਹੀਂ ਆਉਂਦੀ ਹੈਗੀ। ਤਾਂ ਅੱਜ ਮੈਂ ਦੱਸ ਦੇਵਾਂ ਬੇਟਾ, ਜੇ ਉਹ ਚੀਜ਼ ਹੋਈ ਤਾਂ ਪਹਿਲਾਂ ਹੋ ਜਾਣੀ, ਤੁਹਾਡੀਆਂ ਐਮਬੈਸੀ ਫੀਸਾਂ ਵੀ ਵਾਪਸ ਹੋ ਜਾਣੀਆਂ ਤੇ ਉਹਦੀ ਡਰਨ ਦੀ ਲੋੜ ਨਹੀਂ ਹੈਗੀ।
ਇਸ ਵੇਲੇ ਦਾ ਵੀਜ਼ਾ ਨਾ ਮਾਤਰ ਹੀ ਆ, ਪਰ ਹਾਂ, end of the day visa ਆਣਗੇ, ਕਿਉਂਕਿ ਜੇ ਤੁਹਾਨੂੰ ਵੀਜ਼ਾ ਚਾਹੀਦਾ, ਮੇਰੇ ਵਰਗੇ ਨੂੰ ਵੀਜ਼ਾ ਚਾਹੀਦਾ, ਤੇ Canada ਦੀ ਜਿਹੜੀ ਉੱਥੇ ਦੀਆਂ ਯੂਨੀਵਰਸਿਟੀਜ਼ ਆ, ਕਾਲਜਸ ਆ, ਉਹਨਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਲੋੜ ਆ, ਕਿਉਂਕਿ ਉਹਨਾਂ ਦਾ ਵੀ ਸਾਰਾ ਕਾਰੋਬਾਰ, ਉਹਨਾਂ ਦਾ ਵੀ ਸਾਰਾ ਰੈਵਨਿਊ ਤੁਹਾਡੇ ਵੀਜ਼ਿਆਂ ਤੇ ਡਿਪੈਂਡ ਆ। ਸੋ ਗਲਤੀ ਨਹੀਂ ਕਰਨੀ, ਸਿਰਫ ਸਬਰ ਰੱਖਣਾ ਵਾ ਤੇ ਨਾਲ ਦੀ ਨਾਲ ਆਪਣੇ ਤੇ ਮਿਹਨਤ ਕਰਦੇ ਰਹਿਣਾ, ਕਿਉਂਕਿ ਇੰਡੀਆ ਦੇ ਵਿੱਚ ਸਮੇਂ ਨੂੰ ਯੂਟਿਲਾਈਜ਼ ਕਰਦੇ ਰਹਿਣਾ ਤੇ ਆਉਣ ਵਾਲਾ ਸਮਾਂ ਜਿਹੜਾ ਕਿ ਵਧੀਆ ਹੀ ਹੋਵੇਗਾ।
ਸੋ ਬਹੁਤ ਬਹੁਤ ਧੰਨਵਾਦ। ਤੀਰਥ ਜੀ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਸਾਂਝੀ ਕੀਤੀ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਇਸ ਨੰਬਰ ਤੇ ਸਾਰੇ ਵਿਦਿਆਰਥੀ ਤੀਰਥ ਜੀ ਦੇ ਨਾਲ ਸੰਪਰਕ ਕਰ ਸਕਦੇ ਨੇ, ਗੱਲ ਕਰ ਸਕਦੇ ਨੇ। ਪੂਰੀ ਤਸੱਲੀ ਕਰੋ, ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।